ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਨਮੋਲ ਚੰਦਨ ਹੈ। ਮੈਂ ਪਿੰਡ ਰੈਲ ਮਾਜਰਾ ਦਾ ਰਹਿਣ ਵਾਲਾ ਹਾਂ। ਮੈਂ ਆਪਣੀ ਬੀਟੈਕ ਦੀ ਪੜ੍ਹਾਈ 2024 ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪਾਸ ਕੀਤੀ ਹੈ। ਆਪਣੇ ਫਾਈਨਲ ਈਅਰ ਦੇ ਦੌਰਾਨ ਮੈਨੂੰ ਪਤਾ ਲੱਗਾ ਕਿ ਪੰਜਾਬ_ਸਰਕਾਰ ਵੱਲੋਂ ਸ਼ਾਰਟ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਸ ਵਿੱਚ ਮਕੈਨੀਕਲ ਇੰਜੀਨੀਅਰਿੰਗ ਸਟੂਡੈਂਟਸ ਦੀ ਰਿਕਰੂਟਮੈਂਟ ਗੇਟ 2024 ਤੋਂ ਕੀਤੀ ਜਾ ਰਹੀ ਹੈ। ਤੇ ਮੈਂ ਗੇਟ ਦਾ ਫਾਰਮ ਫਿਲ ਕੀਤਾ, ਗੇਟ ਦਾ ਪੇਪਰ ਦਿੱਤਾ। ਉਸ ਤੋਂ ਬਾਅਦ ਡਿਟੇਲ ਐਡਵਰਟਾਈਜ਼ਮੈਂਟ 'ਚ ਆਪਣੀ ਐਪਲੀਕੇਸ਼ਨ ਫਿਲ ਕੀਤੀ। ਫਿਲ ਕਰਨ ਤੋਂ ਬਾਅਦ ਮੈਰਿਟ ਲਿਸਟ ਬਣੀ। ਉਸ ਤੋਂ ਬਾਅਦ ਸਾਡਾ ਡੀਵੀ ਹੋਇਆ। ਪੰਜਾਬ ਦੇ ਪਾਵਰ ਮਿਨਿਸਟਰ ਜੀ ਵੱਲੋਂ ਨਿਯੁਕਤੀ ਪੱਤਰ ਵੰਡੇ ਗਏ। ਟੀਟੀਆਈ ਵਿਖੇ ਸਾਡੀ ਟ੍ਰੇਨਿੰਗ ਚੱਲ ਰਹੀ ਹੈ। ਐਜ਼ ਐਨ ਐਸਡੀਓ ਸਾਨੂੰ ਸਾਰਾ ਕੁਝ ਸਿਖਾਇਆ ਜਾ ਰਿਹਾ ਹੈ ਕਿ ਮਹਿਕਮੇ 'ਚ ਜਾ ਕੇ ਆਪਾਂ ਜਦੋਂ ਫੀਲਡ ਤੇ ਕੰਮ ਕਰੀਏ ਤੇ ਸਾਨੂੰ ਕਿਸੇ ਵੀ ਤਰੀਕੇ ਦੀ ਘਬਰਾਹਟ ਨਾ ਹੋਵੇ ਜਾਂ ਅਸੀਂ ਕਿਸੇ ਵੀ ਤਰੀਕੇ ਨਾਲ ਡਰੀਏ ਨਾ। ਐਪਲੀਕੇਸ਼ਨ ਭਰਨ ਤੋਂ ਲੈ ਕੇ ਹੁਣ ਤੱਕ ਦਾ ਜੋ ਵੀ ਮੇਰਾ ਇੰਟਾਇਰ ਪ੍ਰੋਸੈਸ ਰਿਹਾ ਹੈ, ਉਹ ਬਹੁਤ ਹੀ ਟਰਾਂਸਪੇਰੈਂਟ ਤੇ ਬਹੁਤ ਹੀ ਸਮੂਥ ਰਿਹਾ ਹੈ। ਮੈਨੂੰ ਕਿਸੇ ਵੀ ਚੀਜ਼ ਦੀ ਝਿਜਕ ਨਹੀਂ ਹੋਈ, ਕਿਸੇ ਦੀ ਸਿਫਾਰਿਸ਼ ਦੀ ਮੈਨੂੰ ਲੋੜ ਨਹੀਂ ਪਈ, ਨਾ ਮੈਂ ਕਿਸੇ ਨੂੰ ਰਿਸ਼ਵਤਖੋਰੀ ਕੀਤੀ, ਨਾ ਕਿਸੇ ਦੀ ਸਿਫਾਰਿਸ਼ ਲਵਾਈ। ਮੇਰਾ ਯੂਥ ਨੂੰ ਇਹੀ ਮੈਸੇਜ ਹੈ ਕਿ ਆਪਣੀ ਸਰਕਾਰ ਤੇ ਭਰੋਸਾ ਕਰਨ, ਮਹਿਕਮੇ ਅਤੇ ਜੋ ਵੀ ਆਪਣੇ ਪੰਜਾਬ ਦੇ ਸਾਰੇ ਡਿਪਾਰਟਮੈਂਟਸ ਨੇ ਉਹਨਾਂ ਤੇ ਭਰੋਸਾ ਕਰਨ ਤੇ ਆਪਣੀ ਪੜ੍ਹਾਈ ਜਿਹੜੀ ਹੈ ਉਹ ਜਾਰੀ ਕਰਨ। ਛੱਡ ਕੇ ਬਾਹਰ ਜਾਣ ਦੇ ਜਿਹੜੇ ਆਪਣੇ ਫੈਸਲੇ ਨੂੰ ਥੋੜ੍ਹਾ ਉਹਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾਵੇ। ਪੰਜਾਬ_ਸਰਕਾਰ, ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।